ਉਹ ਲੋਕਾਂ ਨੂੰ ਨੋਟ ਕੀ ਉਹ ਤਸਵੀਰ ਦੇ ਦੋ ਉਹ ਨੂੰ ਕਹਿੰਦਾ ਕਿਸੇ ਕਾਨੂੰਨ ਦੇ ਤਾਅਤਤਾ ਦੇ ਦੋ ਜਿਹੜੇ ਲੋਕ ਉੱਚਲ ਰਹੇ ਉਹਨਾਂ ਨੂੰ ਉਜਾੜਾ ਰੋਕਣਾ ਉਜਾੜਾ ਸਜ਼ਾ ਦੇਣਾ ਉਹਨਾਂ ਦਾ ਮੁਲਕ ਸੇਵਾ ਕਰਦਾਂ ਤੇਰੀ ਜ਼ੁਮੇਵਾਰੀ ਸਜ਼ਾ ਹੋਵੇ 6 ਦਸ਼ਾ ਚਾਹਤਾ ਜਦੋਂ ਇਹ ਪਿੰਡ ਚ ਗਿਆ ਨਾ ਆਪਣੀ ਪ੍ਰਚਾਰ ਕਰਦੇ ਹੀ ਉਹਨੂੰ ਲੋਕਾਂ ਨੇ ਬੋਲ ਨਹੀਂਦਾ ਆਮ ਲੱਗਦਾ ਨੇ ਪਿਛਤਾਨਾ ਸਾਹਿਬ ਜਦੋਂ ਸੀ ਬਾਟਾ ਦੇ ਰਹਿਤੇ ਸੀ ਤੁਸੀਂ ਬੀਜੇਪੀ ਦੇ ਹੱਕ ਦੀ ਤਾਕਤ ਦਾ ਕਿਸਾਨਾਂ ਦੇ ਅੰਦਰ ਦੇ ਬੰਦੀਆਂ ਦਾ ਸੰਯੁਕਤ ਸਾਂ ਮੋਰਚੇ ਦਾ ਇੱਕ ਵੱਡਾ ਯੋਗਦਾਨ ਔਰ ਵੱਡਾ ਯੋਗਦਾਨ ਸੰਯੁਕਤ ਸਾਂ ਮੋਰਚੇ ਵਿੱਚ ਵੀ ਗੱਲ ਤੇ ਲੜਾਈਆਂ ਦੀਆਂ ਕਿਸਾਨਾਂ ਦੇ ਬੰਦੀਆਂ ਯੂਨੀਅਨਾਂ ਦਾ ਪੱਟਾ ਜੋੜਦਾ ਛੋਲਸਰੀ ਆਪਾਂ ਦੇ ਦੋ ਆਪਣੇ ਮੁਥੇ ਤੇ ਮੱਗਿਆਂ ਦੇ ਉੱਤੇ ਗੱਲਬਾਤ ਕਰਦੇ ਹਾਂ ਇਥੇ ਦੱਸ ਕੇ ਗਰਮੀ ਜੀ ਘੱਟੋ ਘੱਟ ਸਵੱਥਨ ਮੁੱਲ 3 ਤੋਂ 50% ਘਿੜੀ ਦੇ ਦੋਸ਼ੀਆਂ ਨੂੰ ਸਜ਼ਾਵਾ ਬਿਜਲੀ ਬਿਲਦੇ ਜਿਹੜੇ ਚਿਪ ਵਾਲੇ ਮੀਟਰ ਨੇ ਉਹਨਾਂ ਨੂੰ ਬੰਦ ਕਰੋ ਚਪਾਟ ਮੀਟਰਾਂ ਨੂੰ ਬਿਜਲੀ ਦਾ ਕਾਨੂੰਨ ਬੰਦ ਕਰੋ ਨਵਾਂ ਲਿਆਉਣਾ ਤੇ ਨਾਲ ਦੀ ਨਾਲ ਹੋਰ ਜਿਹੜੇ ਪਾਣੀ ਦਾ ਨਸਤਾ ਬੋਲ ਕੇ ਗਏ ਛੱਤੀ ਸਾਫ਼ ਸੁਥਰਾ ਪਾਣੀ ਹਰ ਘਰ ਤੇ ਨਾਲ ਖੇਤ ਤੱਕ ਪਹੁੰਚੇ ਐਸੇ ਤਰ੍ਹਾਂ ਕੋਆਪਰੇਟਰ ਮੈਕਮੈਨੂ ਅਵਿਨਸ਼ਾ ਜੀ ਨੇ ਆਪਣੇ ਅੰਦਰ ਕਰਦੇ ਹੋਏ ਸਹਿਕਾਰੀ ਮੈਕਬਲ ਉਤੋਂ ਕੇਂਦਰ ਸਰਕਾਰ ਸੂਬਿਆਂ ਤੇ ਜ਼ਿਲ੍ਹਿਆਂ ਦੇ ਇਖਤਿਆਰ ਤੇ ਉਹਨਾਂ ਨੂੰ ਲਗਾਤਾਰ ਚਲ ਰਹੇ ਤੇ ਕੰਪਨੀ ਦਾੰਕੀ ਉੱਪਰ ਇਹ ਤਾਂ ਹੋਣਾ ਚਾਹੀਦਾ ਇਹ ਸਾਰੀਆਂ ਚੀਜ਼ਾਂ ਜੇ ਸਰਕਾਰ ਨਹੀਂ ਕਰ ਸਕਦੇ ਸਾਡੀਆਂ ਜਥੇਬੰਦੀਆਂ ਦੇ ਆਰਥਿਕ ਨੂੰ ਪਹੁੰਚਾ ਲੋ ਅਸੀਂ ਸਮਝਾਵਾਂਗੇ ਅਸੀਂ ਇਹ ਸਮਝਾਵਾਂਗੇ ਕਿ ਭਰਾਵੋ 2018 ਚ ਜਦੋਂ ਮੱਧ ਪ੍ਰਦੇਸ਼ ਤੇ ਮੌਨਸੂਨ ਕਿਨੇ ਲਈ ਪਿਕੜੀਆ ਮੰਡੀ ਦੇ ਵਿੱਚ ਕਿਸਾਨ ਕਰਕਨਾ ਭਾਰ ਨਹੀਂ ਲੱਗ ਰਹੇ ਸੀ ਉਦੋਂ ਗੋੜੀ ਚੱਲੀ ਸੀ 4 ਨੌਜਵਾਨ ਕਿਸਾਨ ਸੀ ਕਿਸਾਨ ਹੋ ਚੁੱਕਿਆ ਕਿ ਗਰਜਾ ਕਿਸਾਨਾਂ ਦੇ ਉਸ ਤੋਂ ਕਿਤੇ ਜ਼ਿਆਦਾ ਘੱਟ ਹੈ ਅਸੀਂ ਕਹਿੰਦੇ ਆ ਅਸੀਂ ਰਾਹੁਲ ਗਾਥੀ ਨੂੰ ਕਿਹਾ ਬੋਲਸ ਪੜ੍ਹਦੇ ਕਿ ਕਿਸਾਨਾਂ ਨੇ ਕੰਮ ਕੈਸੇ ਕਰਦਾ ਕਿ ਕਿਸਾਨਾਂ ਦੇ ਕਰਜ਼ੇ ਤੇ ਨਹੀਂ ਕਰਾਉਂਦੀ ਕਿ ਕਿਵੇਂ ਵਸਦੀ ਵੀ ਅਸੀਂ ਸਪਸ਼ਟ ਕੀਤਾ ਮੈਂ ਹੀ ਇਹ ਗੱਲ ਪੜ੍ਹ ਦਿੱਤੀ ਕਿ ਮੈਂ ਇੱਕ ਮਰੀਜ਼ ਜਦੋਂ ਐਕਸੀਡੈਂਟ ਹੋ ਜਾਂਦਾ ਜਾਂਦਾ ਦਿਲ ਦਾ ਦੌਰਾ ਪੈਂਦਾ ਅਸਰੰਗ ਦਾ ਦੌਰਾ ਪੈ ਜਾਂਦਾ ਉਹਨੂੰ ਸੱਤ ਘੱਟ ਦੇ ਉਹਨੂੰ ਜਹਿਰ ਮਰੀਜ਼ ਨੂੰ ਜਦੋਂ ਉਹ ਹਸਪਤਾਲ ਲੈ ਕੇ ਜਾਂਦੇ ਆ ਉਹਨੂੰ ਐਮਰਜੈਂਸੀ ਦਿਵਾਇਆ ਜਾਂਦੇ ਆ ਐਮਰਜੈਂਸੀ ਦਾ ਡਾਕਟਰ ਕੋਲ ਇਹਨੂੰ ਆਈਸੀਯੂ ਚ ਰੱਖਣਾ ਇੰਟੈਂਸਿਵ ਕੇਅਰ ਯੂਨਿਟ ਜਾਣਾ ਪਊਗਾ ਇੰਟੈਂਸਿਵ ਕੇਅਰ ਯੂਨਿਟ ਦੇ ਵਿੱਚ ਮਰੀਜ਼ ਨੂੰ ਦਾਖਲ ਕਰਕੇ

ਪੈਕਾ ਜੋ ਪੂਰਾ ਕਰ ਜੇ ਤਾਂ ਮੈਂ ਨਵੇਂ ਨਾਲ ਕਹਿਣਾ ਕਿ ਖੇਤੀ ਦੀ ਪੈਦਾਵਾਰ ਦੇ ਨਾਲ ਨਾਲ ਅਸੀਂ ਆਪਣੇ ਮਾਂਗੀ ਖਰਚੇ ਇੱਕਾਰੀ ਕਿਸਾਨ ਯੂਨੀਅਨ ਦਾ ਪ੍ਰਧਾਨ ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਫਰੀਦਕੋਟ ਦੇ ਕਿਸਾਨ ਮਜ਼ਦੂਰਾਂ ਦੀ ਪਸਾਨਾਂ ਦੀ ਵੱਡੀ ਗਿਣਤੀ ਚ ਕਿਸਾਨ ਮਜ਼ਦੂਰ ਪੰਚਾਇਤ ਹੋ ਰਹੀ ਹੈ ਸਰਦਾਰ ਭੁਪਿੰਦਰ ਸਿੰਘ ਮੇਰੇ ਚਹਲ ਖੱਬੇ ਪਾਸੇ ਖੜੇ ਨੇ ਇਹ ਅਮਰਜੀਤ ਕੌਰ ਚੰਦਪਾਲ ਨੇ ਸੱਜੇ ਪਾਸੇ ਇਹ ਪ੍ਰਧਾਨ ਨੇ ਸੈਕਟਰੀ ਨੇ ਇਹਨਾਂ ਦੀ ਅਗਵਾਈ ਦੇ ਵਿੱਚ ਕਮੇਟੀ ਨੇ ਚੰਗਾ ਇੰਤਜ਼ਾਮ ਕਰਕੇ ਇੱਕ ਗੈਦਰੀ ਕਰਕੇ ਫਰੀਦਕੋਟ ਸਾਨੂੰ ਵੀ ਸੂਬੇ ਵੱਲੋਂ ਬੁਲਾਇਆ ਸੀ ਅੱਜ ਅਸੀਂ ਇਸ ਕਿਸਾਨ ਪੰਚਾਇਤ ਚ ਆਏ ਹਾਂ ਅੱਜ ਦਾ ਪ੍ਰੋਗਰਾਮ ਜੋ ਹੈ ਇੱਕ ਲੜੀ ਹੈ ਜੋ ਅਸੀਂ ਸ਼ੁਰੂ ਕੀਤੀ ਸੀ ਪਟਿਆਲਾ ਫਤਿਹਗੜ੍ਹ ਸਾਹਿਬ ਤੋਂ ਕੱਲ ਫਿਰੋਜ਼ਪੁਰ ਫਾਜ਼ਿਲਕਾ ਤੇ ਅੱਜ ਫਰੀਦਕੋਟ ਇਹ ਅੱਗੇ ਚੱਲੂਗੀ ਮੁਕਸਰ ਵੀ ਹੋ ਫਾ ਬਰਨਾਲੇ ਹੋਊਗੀ ਮਾਨਸਾ ਬਟਿੰਡਾ ਐਂਡ ਫਾਈਨਲੀ 3 ਅਗਸਤ 3 ਨਵੰਬਰ ਨੂੰ ਜਿਸ ਦਿਨ ਲਖੀਮਪੁਰ ਖੀਰੀ ਦੇ ਚਾਰ ਕਿਸੇ ਨਸ਼ੀਦ ਹੋਏ ਸੀ ਅੰਦੋਲਨ ਦੇ ਦੌਰਾਨ ਉਹ ਦਿਨ ਚਾਡੀ ਵੱਡੀ ਕਾਨਫਰੰਸ ਇੱਕ ਬਟਾਲੇ ਗੁਰਦਾਸਪੁਰ ਜ਼ਿਲ੍ਹੇ ਚ ਹੋਣ ਜਾ ਰਹੀ ਹੈ ਦੂਸਰੀ ਗੱਲ ਇਹ ਜਿਹੜੇ ਮੁੱਦੇ ਨੇ ਨਸਲੇ ਦੇ ਮੁੱਦੇ ਨੇ ਜਿਹੜੇ ਉਹ ਅਸੀਂ ਇੱਕ ਵੈਸੇ ਤਾਂ ਅਸੀਂ ਸੋਸ਼ਲ ਮੀਡੀਆ ਰਾਹੀਂ ਉਹ ਸਾਰਿਆਂ ਨੂੰ ਭੇਜੇ ਨੇ ਤੇ ਉਹਦੇ ਉੱਤੇ ਅਸੀਂ ਚਾਨਣਾ ਪਾ ਰਹੇ ਆ ਉੱਤੇ ਜਾਗਰੂਤ ਕਰ ਰਹੇ ਆ ਉਹਦੇ ਚ ਇਹਨਾਂ ਦੀ ਚੇਤਨਤਾ ਅਸੀਂ ਵਧਾ ਰਹੇ ਆ ਤਾਂ ਜੋ ਜਦੋਂ ਲੋਕਾਂ 'ਚ ਜਾਣਾ ਹੈ ਨਾ ਸਾਥੀਆਂ ਨੇ ਉਹ ਮੁੱਦਿਆਂ ਨੂੰ ਸਪਸ਼ਟ ਰੂਪ 'ਚ ਉਹਨਾਂ ਦੇ ਸਾਹਮਣੇ ਰੱਖ ਸਕੋ ਤਾਂ ਜੋ ਜਨਰਲ ਕਿਉਂਕਿ ਸਾਡੇ ਅੰਦੋਲਨ ਦੇ ਨਾਲ ਜਾਂ ਸਾਡੇ ਮੁੱਦਿਆਂ ਦੇ ਨਾਲ ਬੜੀ ਬੜੀ ਲੋਕਾਂ ਦੇ ਨਾ ਮਤਭੇਦ ਵੀ ਹੁੰਦੇ ਨੇ ਜੇ ਉਹਨਾਂ ਨੂੰ ਬਿਲਕੁਲ ਇੱਕ ਵਿਗਿਆਨਕ ਤਰੀਕੇ ਨਾਲ ਇੱਕ ਤਰਕਸ਼ੀਲ ਤਰੀਕੇ ਨਾਲ ਇੱਕ ਤੱਥਾਂ ਦੇ ਆਧਾਰ ਤੇ ਸਹੀ ਨਹੀਂ ਸਮਝਾ ਪਾਵਾਂਗੇ ਪਹਿਲਾਂ ਇਹਨਾਂ ਨੂੰ ਤੇ ਫਿਰ ਅੱਗੇ ਜਾ ਕੇ ਜਨਤਾ ਨੂੰ ਤੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਤਾਂ ਸਾਡੇ ਮੀਡੀਆ ਦੇ ਵਿੱਚ ਵੀ ਤੇ ਮੀਡੀਆ ਤੋਂ ਬਾਹਰ ਵੀ ਸਾਡੇ ਬਾਰੇ ਆ ਜਾਂਦਾ ਵੀ ਇਹ ਕੋਈ ਜਾਦੀਆਂ ਚੀਜ਼ਾਂ ਵੱਧ ਮੰਗਦੇ ਨੇ ਉਹ ਅਸੀਂ ਗੱਲ ਕਲੀਅਰ ਕਰਨਾ ਚਾਹੁੰਦੇ ਆ ਉਹ ਉਹਦੇ ਜਿਹੜਾ ਉਹ ਗ੍ਰੇ ਏਰੀਆ ਦੇ ਵਿੱਚ ਕੁਝ ਡਿਸਕਸ਼ਨ ਹੁੰਦੀ ਹੈ ਉਹ ਡਿਸਕਸ਼ਨ ਨੂੰ ਅਸੀਂ ਕਲੀਅਰ ਕਰਕੇ ਆਪਣੇ ਸਾਥੀਆਂ ਦੇ ਰਾਹੀਂ ਇਸ ਸਮਾਜ ਦੇ ਵਿੱਚ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਆ ਜੈਨੂਇਨ ਮੁੱਦੇ ਕਿਉਂ ਨੇ ਜੇ ਮੰਨ ਲਓ ਕਿ ਟੋਕੜ ਸਮਰਥਨ ਮੁੱਲ ਅਸੀਂ ਸਵਾਮੀਨਾਥਨ ਕਮੇਟੀ ਦੇ ਸੀਟ ਟੂ ਪਲੱਸ 50% ਕਿਉਂ ਮੰਗਦੇ ਆ ਅਸੀਂ ਕਾਨੂੰਨੀ ਗਰੰਟੀ ਖਰੀਦ ਦੀ ਕਿਉਂ ਮੰਗਦੇ ਆ ਜਿਨੂੰ ਅਸੀਂ ਕਿਸਾਨ ਪੈਨਸ਼ਨ ਕਹਿੰਦੇ ਆ 10000 ਰੁਪਏ ਪ੍ਰਤੀ ਮਹੀਨਾ ਉਹਦਾ ਲਾਜਿਕ ਕੀ ਹੈ ਉਹਦੀ ਰੀਜਨਿੰਗ ਕੀ ਹੈ ਫਿਰ ਅਸੀਂ ਕਰਜ਼ੇ ਤੇ ਮੁਕਤੀ ਇੱਕ ਵਾਰੀ ਕਿਉਂ ਮੰਗਦੇ ਆ ਕਰਜ਼ੇ ਦੀ ਕੋਈ ਨੀਤੀ ਬਣੇ ਉਹ ਕਿਉਂ ਹੋਣੀ ਚਾਹੀਦੀ ਹੈ ਇਹ ਸਾਰੇ ਜਿਹੜੇ ਮੁੱਦੇ ਨੇ ਫਸਲ ਦਾ ਬੀਮਾ ਕਿਉਂ ਜ਼ਰੂਰੀ ਹੈ ਉਸੇ ਤਰ੍ਹਾਂ ਬਹੁਤ ਸਾਰੇ ਪਾਣੀ ਦੇ ਮਸਲੇ ਜੁੜੇ ਹੋਏ ਨੇ ਪਾਣੀ ਹਰ ਖੇਤ ਤੱਕ ਪਹੁੰਚੇ ਹਰ ਘਰ ਤੱਕ ਪਹੁੰਚੇ ਪਾਣੀ ਦਾ ਹਵਾ ਦਾ ਪ੍ਰੋਡੂਸ਼ਨ ਜਿਹੜਾ ਉਹ ਨਾ ਹੋਵੇ ਜਾਂ ਅੱਜ ਫੌਰੀ ਨੇ ਜਿਹੜੇ ਜਿਵੇਂ ਕਿ ਡੀਏਪੀ ਦੀ ਕਿਲਤ ਹੈ ਡੀਏਪੀ ਸਪੂਰੀਸ ਵੀ ਵੇਚਿਆ ਜਾ ਰਿਹਾ ਔਰ ਨਾਲ ਦੀ ਨਾਲ ਫੌਰੀ ਇਹ ਵੀ ਹੈ ਕਿ ਖੇਜ਼ਰਾਂ ਦੇ ਜਿਹੜੇ ਚਾਵਲ ਨੇ ਪਏ ਨੇ ਸਰਕਾਰ ਵੱਲੋਂ اٹھਾਇਆ ਨਹੀਂ ਜਾ ਰਿਹਾ ਜਗਾ ਬਣਾਈ ਨਹੀਂ ਜਾ ਰਹੀ ਝੋਨਾ ਵਪਾਰੀਆ ਝੋਨਾ ਸਰਕਾਰ ਦੇ ਖਰੀਦੂਗੀ ਲੱਗੂਗਾ ਕਿੱਥੇ ਸੋ ਪੂਰੀ 체ਮ ਕਿਸਾਨਾਂ ਦੀ ਆਰਥੀਆਂ ਦੀ ਮਜ਼ਦੂਰਾਂ ਦੀ ਖੇਜ਼ਰ ਮਾਰਕਾਂ ਦੀ ਡਿਸਟਰਬ ਹੋਊਗੀ ਇਹ ਡਿਸਟਰਬੈਂਸ ਕੌਣ ਕ੍ਰੀਏਟ ਕਰ ਰਿਹਾ ਇਹਦੇ ਬਾਰੇ ਦੱਸਣਾ ਇਦੇ ਬਾਰੇ ਕਿਵੇਂ ਠੀਕ ਹੋਊਗਾ ਉਹਨਾਂ ਨਾਲ ਸਾਂਝਾ ਇਕਤਾ ਮੋਰਚਾ ਬਣਾ ਕੇ ਲੜਨਾ ਸੋ ਡੀਏਪੀ ਬਾਰੇ ਵੀ ਸਾਡੀਆਂ ਭਰਾਤਰੀ ਜੱਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ ਧਰਨੇ ਲਾ ਰਹੇ ਨੇ ਮੋਰਚੇ ਲਾ ਰਹੇ ਨੇ ਉਹ ਇੱਕ ਬਹੁਤ ਵੱਡਾ ਇਸ਼ੂ ਹੈ ਕਿਉਂਕਿ ਅੱਜ ਸਬਜ਼ੀਆਂ ਆਲੂ ਕਣਕ ਦੀ ਬਜਾਈ ਚ ਡੀਏਪੀ ਦੀ ਬਹੁਤ ਵੱਡੀ ਜ਼ਰੂਰਤ ਹੁੰਦੀ ਹੈ ਇਹਨੂੰ ਟਾਈਮ ਚ ਪ੍ਰੋਕਿਊਰ ਕਰਨਾ ਬਾਹਰਲੇ ਸੂਬੇ ਬਾਹਰਲੇ ਦੇਸ਼ਾਂ ਚੋਂ ਮੰਗਵਾਉਣਾ ਤੇ ਡਿਸਟ੍ਰੀਬਿਊਸ਼ਨ ਕਰਨਾ ਇਹ ਜਿਹੜੇ ਮੁੱਦੇ ਨੇ ਮੁੱਦੇ ਕਿਸੇ ਨੂੰ ਛੋਟੇ ਲੱਗ ਸਕਦੇ ਨੇ ਲੇਕਿਨ ਜਿਹੜਾ ਬੰਦਾ ਖੇਤੀ ਕਰਦਾ ਉਹਦੇ ਲਈ ਬਹੁਤ ਪਹਾੜ ਜਿੱਡੇ ਵੱਡੇ ਬਚਲੇ ਹੁੰਦੇ ਨੇ ਇਸ ਲਈ ਅੱਜ ਦੀ ਜਿਹੜੀ ਕਿਸਾਨ ਪੰਚਾਇਤ ਹੈ ਉਹਨਾਂ ਚ ਇਹਨਾਂ ਨੂੰ ਜਾਗਰਿਤ ਕਰਕੇ ਇਹਨਾਂ ਤੇ ਕੋਈ ਵੱਡੇ ਅੰਦੋਲਨ ਕਿਉਂਕਿ ਮੈਂ ਗੱਲ ਸਪਸ਼ਟ ਕਰਨੀ ਜਾਣਾ ਮੀਡੀਆ ਦੇ ਸਾਹਮਣੇ ਕਿ ਕਿਸਾਨ ਤਾਕਤ ਕਿਸਾਨ ਜਥੇਬੰਦੀਆਂ ਦੀ ਏਕਤਾ ਸੰਯੁਕਤ ਕਿਸਾਨ ਮੋਰਚੇ ਦਾ ਬਣਨਾ ਇੱਕ ਉਹ ਇਤਿਹਾਸਿਕ ਟਾਈਮ ਹੈ ਇਤਿਹਾਸਿਕ ਵਰਤਾਰਾ ਕਹਿ ਲਓ ਕਥਨਾਕਰਮ ਕਹਿ ਲਓ ਜਿਹਦੇ ਨਾਲ ਦੇਸ਼ ਦੇ ਵਿੱਚ ਘੱਟੋ ਘੱਟ ਇੱਕ ਤਬਕਾ ਚੰਗੀ ਤਰ੍ਹਾਂ ਮਿਨਾਈਟ ਹੋਇਆ ਹੈ ਕਿਉਂਕਿ ਦੇਸ਼ ਦੇ ਵਿੱਚ ਵੱਖ-ਵੱਖ ਪਿਛਾਵਾਂ ਦੇ ਲੋਕ ਨੇ ਵੱਖ-ਵੱਖ ਧਰਮਾਂ ਦੇ ਲੋਕ ਨੇ ਜਾਤਾਂ ਦੇ ਲੋਕ ਨੇ ਇਹਦੇ ਵਿੱਚ ਕਿਸਾਨੀ ਹਰੇ ਪਟਕੇ ਵਾਲੇ ਹਰੀਆਂ ਪੱਗਾਂ ਵਾਲੇ ਹਰੇ ਬਿੱਲਿਆਂ ਵਾਲੇ ਹਰੇ ਕਮੀਜ਼ਾਂ ਵਾਲੇ ਜਿਹੜੇ ਲੋਕ ਨੇ ਉਹ ਕਾਮਨ ਲਾਡੂ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਪੰਜਾਬ ਤੋਂ ਲੈ ਕੇ ਸ਼ਾਮ ਤੱਕ ਅਗਰ ਇਕੱਠੇ ਹੋਏ ਨੇ ਇਹਨੂੰ ਇੱਕ ਸ਼ਗਨ ਕਹਿੰਦੇ ਹੋਏ ਇਹ ਮੈਂ ਕਹਿਣਾ ਚਾਹੁੰਦਾ ਕਿ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਥੱਲੇ ਅਗਰ ਕੋਈ ਵੀ ਅੰਸ਼ਾੜੇ ਵਾਲੇ ਦੁਆਲੇ ਦੇਖੋ ਮੈਂ ਤਾਂ ਕਹਿਣਾ ਚਾਹੁੰਦਾ ਸਾਡੇ ਵਾਲੇ ਦੁਆਲੇ ਦੇਸ਼ਾਂ 'ਚ ਬੜੀਆਂ ਤਬਦੀਲੀਆਂ ਹੋ ਰਹੀਆਂ ਨੇ ਤੁਸੀਂ ਦੇਖਿਆ ਹੋਊਗਾ ਬੰਗਲਾਦੇਸ਼ ਦੇ ਵਿੱਚ ਲੋਕ ਬੇਰੁਜ਼ਗਾਰੀ ਦੇ ਖਿਲਾਫ ਲੜੇ ਸ਼੍ਰੀਲੰਕਾ ਦੇ ਅੰਦਰ ਰਾਸ਼ਟਰਪਤੀ ਨੂੰ ਭਜਾਇਆ ਗਿਆ ਨੇਪਾਲ ਦੇ ਅੰਦਰ ਬਹੁਤ ਸਾਰੇ ਸੰਘਰਸ਼ ਹੋਏ ਇਹ ਇੰਡੀਆ ਦੇ ਵਿੱਚ ਇੱਕ ਐਸਕੇਐਮ ਹੈ ਜਿਹੜੇ ਕਿ ਜਿਹੀ ਤਾਕਤ ਬਣਦੀ ਹੈ ਸੰਭਾਵਨਾਵਾਂ ਨੇ ਦੇਸ਼ ਦੇ ਮਜ਼ਦੂਰਾਂ ਦੇਸ਼ ਦੇ ਮੁਲਾਜ਼ਮਾਂ ਦੇਸ਼ ਦੇ ਕਿਰਤੀਆਂ ਦੇਸ਼ ਦੇ ਬੁੱਧੀਜੀਵੀਆਂ ਦੇਸ਼ ਦੇ ਸਭ ਤਰ੍ਹਾਂ ਦੇ ਕਲਾਕਾਰਾਂ ਪੱਤਰਕਾਰਾਂ ਸਾਰਿਆਂ ਨੂੰ ਇਕਜੁੱਟ ਕਰਕੇ ਕੋਈ ਵੱਡਾ ਅੰਦੋਲਨ ਬਣ ਸਕਦਾ ਕਿਉਂਕਿ ਇਹਦੀ ਲੋੜ ਵੀ ਬਹੁਤ ਸੀ ਮੈਂ ਸਪਸ਼ਟ ਕਰ ਦਵਾਂ ਸਾਡੇ ਸੰਯੁਕਤ ਕਿਸਾਨ ਮੋਰਚੇ ਦੀ ਇਹ ਸਮਝ ਹੈ ਕਿ ਭਾਜਪਾ ਨੇ ਜਿਵੇਂ ਮਿਲ ਕੇ ਗੱਲ ਘੁੱਟਣ ਦੀ ਕੋਸ਼ਿਸ਼ ਕੀਤੀ ਕਾਨੂੰਨ ਬਣਾਏ ਲੋਕਾਂ ਦੇ ਬੋਲਣ ਤੇ ਪਾਬੰਦੀ ਲਾਈ ਲੋਕਾਂ ਦੇ ਲਿਖਣ ਤੇ ਪਾਬੰਦੀਆਂ ਲਾਈਆਂ ਔਰ ਲੱਗਦਾ ਸੀ ਕਿ ਇੱਕ ਤਰ੍ਹਾਂ ਦਾ ਅਥਾਰਟੀਟੇਰੀਅਨ ਰੂਲ ਬਣ ਜਾ ਰਿਹਾ ਇੰਡੀਆ ਦੇ ਅੰਦਰ ਉਹਦੇ ਵਿਰੁੱਧ ਕਿਸੇ ਅੰਦੋਲਨ ਦੀ ਜ਼ਰੂਰ ਸੀ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਦਿੱਲੀ ਅੰਦੋਲਨ ਚ ਆ ਕੇ ਸਾਨੂੰ ਬੜੇ ਬੜੇ ਬੁੱਧੀਜੀਵੀਆਂ ਨੇ ਲੇਖਕਾਂ ਨੇ ਆ ਕੇ ਕਿਹਾ ਕਿ ਤੁਸੀਂ ਜੀ ਸਾਡੀ ਹੁਣ ਮੁੜ ਕੇ ਜਿਹੜੀ ਜ਼ੁਬਾਨ ਹੈ ਖੋਲਣ ਲਾਤੀ ਤੁਸੀਂ ਸਾਡੀ ਕਲਮ ਹੈ ਜਿਹੜੀ ਇਹ ਮੁੜ ਕੇ ਚੱਲਣ ਲਾਤੀ ਔਰ ਮੈਨੂੰ ਲੱਗਦਾ ਇਹ ਕਿਸੇ ਵੀ ਸਮਾਜ ਦੇ ਅੰਦਰ ਇਹ ਜਿਹੜਾ ਪ੍ਰਚਲਨ ਹੈ ਜਿਹੜਾ ਇਹ ਚਲਣ ਹੈ ਜਿਹੜਾ ਕਹਿੰਦੇ ਕਿ ਜੁਬਾਨ ਚੱਲੇ ਵਿਚਾਰ ਚਰਚਾ ਹੋਵੇ ਲੋਕ ਲਿਖਣ ਲੋਕ ਸੁਣਣ ਗਲਤ ਨੂੰ ਗਲਤ ਕਿਹਾ ਜਾਵੇ ਠੀਕ ਨੂੰ ਠੀਕ ਪ੍ਰਸ਼ਾਦ ਕੀਤਾ ਜਾਵੇ ਇਹ ਵਰਤਾਰਾ ਸੁਗ੍ਰੁਪਤ ਕਿਸਾਨ ਮੋਰਚੇ ਦੇ ਕਹ ਲੋ ਇੱਕ ਐਸਾ ਇੱਕ ਤਾਕਤ ਬਣਿਆ ਵੀ ਆਉਣ ਵਾਲੇ ਸਮੇਂ ਦੇ ਅੰਦਰ ਮੈਨੂੰ ਲੱਗਦਾ ਹੈ ਕਿ ਜੇ ਸਾਡੀਆਂ ਇਹ ਪੰਚਾਇਤਾਂ ਸਾਡੀ ਜਥੇਬੰਦੀ ਸਾਡੀ ਇਕਜੁਟਤਾ ਸਾਡੀ ਤਾਕਤ ਸਾਡੇ ਮੁੱਦੇ ਤੇ ਮਸਲਿਆਂ ਦੇ ਉੱਤੇ ਲੜਾਈ ਹੈ ਜਿਹੜੀ ਇਹ ਜਰੂਰ ਇੱਕ ਕਹਿ ਲੋ ਕਿ ਉੱਭਰ ਰਹੇ ਜਿਹੜੇ ਹਿੰਦੁਸਤਾਨ ਦੇ ਵਿੱਚ ਇਹਦਾ ਡਰ ਸੀ ਉਹਦੇ ਵਾਸਤੇ ਨੇ ਚੈਲੰਜ ਬਣਿਆ ਵੀ ਹੈ 2024 ਦੀਆਂ ਪਾਰਲੀਮੈਂਟਰੀ ਚੋਣਾਂ ਦੇ ਵਿੱਚ ਵੀ ਉਹਨਾਂ ਨੇ ਇਹਦੇ ਨਜ਼ਾਰੇ ਦਿਖਾਏ ਨੇ ਕੁਝ ਔਰ ਆਉਣ ਵਾਲੇ ਜਿਹਨਾਂ ਦਾ ਹਰਿਆਣੇ ਦੇ ਵਿੱਚ ਕੌਣ ਨੇ ਕੰਗਨਾ ਰਣੌਤ ਨੇ ਮੜਾ ਜਾ ਕੱਲ ਪਰਸੋ ਬਿਆਨ ਦਿੱਤਾ ਸਾਰੇ ਕਿਸਾਨੀ ਭੜਕ ਗਈ ਹਰਿਆਣੇ ਦੇ ਵਿੱਚ ਕਿ ਭਾਜਪਾ ਦੇ ਲੀਡਰਾਂ ਨੇ ਕਿਹਾ ਤਾਂ ਵੀ ਤੂੰ ਸਾਡਾ ਸਾਰਾ ਮਾਹੌਲ ਖਰਾਬ ਕਰ ਰਹੀ ਹੈ ਅਮਿਤ ਸ਼ਾਹ ਨੇ ਬਿਆਨ ਦਿੱਤਾ ਵੀ 150 ਬੰਦਾ ਸ਼ੰਭੂ ਬਾਰਡਰ ਤੇ ਖੱਤਰ ਨੇ ਬਿਆਨ ਦਿੱਤੇ ਲੇਕਿਨ ਕਿਸਾਨਾਂ ਦੀਆਂ ਜੱਟੇ ਬੰਨੀਆਂ ਭਾਜਪੀ ਦੇ ਕਿਸਾਨ ਵਿਰੋਧੀ ਲੋਕ ਵਿਰੋਧੀ ਸੂਬਿਆਂ ਦੇ ਵਿਰੋਧੀ ਜਿਹੜੇ ਪੈਤੜੇ ਨੇ ਉਹਦੇ ਖਿਲਾਫ ਨੇ ਔਰ ਇਹ ਜਿਹੜੀ ਕਦੇ 2014 ਦੇ ਵਿੱਚ ਨਮੋ ਮੋਦੀ ਸਾਹਿਬ ਦੀ ਜਿਹੜੀ ਚੜ੍ਹਤ ਸੀ ਉਹ ਬਹੁਤ ਫਿੱਕੀ ਪੈ ਚੁੱਕੀ ਹੈ ਭਾਜਪੀ ਨੂੰ ਬਹੁਤ ਭਾਜਪੀ ਤੇ ਆਰਐਸਐਸ ਦੇ ਵਿੱਚ ਖੁਦ ਮੇਰਾ ਨਾਮ ਭਵਿੰਦਰ ਸਿੰਘ ਜਿਹੜਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਫਰੀ ਕੋਟ ਅੱਜ ਅੱਜ ਦੀ ਇਹ ਮਹਾ ਪੰਚਾਇਤ ਰੱਖੀ ਗਈ ਹੈ ਪਿਛਲੇ ਮਹੀਨੇ ਤੋਂ ਮੰਨ ਲਓ ਜਿਹੜੀਆਂ ਸੰਯੁਕਤ ਸਾਡੀ ਕ੍ਰਾਂਤੀਕਾਰੀ ਕਿਸਾਨ ਜੀ ਨੇ ਸੂਭਾ ਮੀਟਿੰਗ ਜਿਤਾਇਆ ਹੋਇਆ ਸੀ ਕਿ ਹਰ ਜ਼ਿਲ੍ਹੇ ਦੇ ਵਿੱਚ ਕਿਸਾਨ ਮਿਲਤੀ ਪੰਚਾਇਤ ਕਰਾਈ ਜਾਵੇ ਉਹਦੇ ਚ ਅਸੀਂ 26 ਸਤੰਬਰ ਦਾ ਟਾਈਮ ਲਿਆ ਸੀ ਕਿਉਂਕਿ ਪਹਿਲਾਂ ਆਪਣੇ ਮੇਲੇ ਦਾ ਕਰਕੇ ਲੋਕ ਮੇਲੇ ਦੇ ਵਿੱਚ ਉਲਝੇ ਸੀ ਤਾਂ ਕਰਕੇ ਇਹਨੂੰ 26 ਦਾ ਟਾਈਮ ਲਿਆ ਸੀ ਪਰ ਦੋ ਦਿਨ ਦੇ ਵਿੱਚ ਕਿਉਂਕਿ ਮੇਲੇ ਦੇ ਵਿੱਚ ਕਿਸੇ ਨੂੰ ਕੋਈ ਸਨੇਹ ਜਿਆਦਾ ਨਹੀਂ ਲੱਗੇ ਪਹਿਲੀ ਦੋ ਦਿਨ ਦੇ ਵਿੱਚ ਜਿਹੜਾ ਲੋਕਾਂ ਨੂੰ ਸਨੇਹ ਲਾ ਕੇ ਭਲਾਵਾ ਨੇ ਭਰ ਮਿਸ਼ਮੂਲੀਅਤ ਕੀਤੀ ਆ ਜਿਹੜੀ ਇਹ ਸਾਡੀਆਂ ਕਿਸਾਨੀ ਦੀਆਂ ਮੰਗਾਂ ਮੇਨ ਮੰਗਾਂ ਸੀ ਸਾਡੀਆਂ ਜਿਵੇਂ ਆਉਣ ਵਾਲੇ ਟਾਈਮ ਤੋਂ ਛੈਲਰਾ ਸਾਡਾ ਝੋਨਾ ਚੱਕਿਆ ਨਹੀਂ ਜਾ ਰਿਹਾ ਛੈਲਰ ਭਰਾ ਉਹ ਪਰੇਸ਼ਾਨ ਹੈ ਆਰਥਿਕ ਸਾਡੇ ਪਰੇਸ਼ਾਨ ਹੈ ਅਸੀਂ ਉਹ ਤੋਂ ਪਰੇਸ਼ਾਨ ਹਾਂ ਕਿਉਂਕਿ ਆਉਣ ਵਾਲੀ ਫਸਲ ਸਾਡੇ ਉਹਨਾਂ ਦੇ ਬੂਹੇ ਤੇ ਪਈ ਆ ਉਹਨੂੰ ਮੰਡੀ ਦੇ ਵਿੱਚ ਲਿਆ ਕੇ ਤੇ ਅੱਗੇ ਜੇ ਮੰਨ ਲਾ ਝੋਨਾ ਸਾਡਾ ਨਹੀਂ ਚੱਕੀਦਾ ਕਿਸਾਨਾਂ ਨੇ ਵੀ ਦੁਖੀ ਹੋਣਾ ਹੈ ਆਰਤੀਆਂ ਤੇ ਟ੍ਰਾਈ ਕਰਨਾ ਹੈ ਆਰਤੀਆਂ ਨੇਗਾ ਸ਼ੈੱਡ ਵਾਲਿਆਂ ਨੇ ਸਰਕਾਰ ਦਾ ਕਿਉਂਕਿ ਤਾਣਾ ਬਾਣਾ ਹੋਲ ਗਿਆ ਪਿਆ ਸਰਕਾਰ ਦਾ ਫੇਲੀਅਰ ਵੱਡੇ ਪੱਧਰ ਤੇ ਸਾਫト ਹੋਇਆ ਤੁਸੀਂ ਪਿਛਲੇ ਦਿਨੀ ਮੇਲੇ 'ਚ ਵੇਖ ਲਓ ਇਹ ਸਰਕਾਰ ਕੋਲੇ ਇਹ ਕਮੇਟੀ ਦੀ ਸ਼ਾਫਾਸ਼ ਇਹ ਜਿਨ੍ਹਾਂ ਨੇ ਪਾਚ ਲਵਾਤੇ ਸ਼ਹਿਰ ਦੇ ਵਿੱਚ ਸਰਕਾਰ ਤੋਂ ਤਾਂ ਸੜਕਾਂ ਦੀ ਮਰਮਤ ਹੋਣ ਵਾਸਤੇ ਪੈਸਾ ਨਹੀਂ ਦਿੱਤਾ ਗਿਆ ਇੱਕ ਕੱਲਾ ਉਹਨਾਂ ਦੀ ਮਾਤਾ ਫਿਰ ਕਿਸੇ ਮੇਲੇ 'ਚ ਵੀ ਵੇਖੀ ਹੋਣੀ ਟਾਰਾ ਮਾਲ ਦੀਆਂ ਗੱਡੀਆਂ ਟੂੰ ਟੂੰ ਕਰਦੀਆਂ ਫਸਦੀਆਂ ਸੀ ਪਰ ਫ੍ਰੀ ਕੋਰਟ ਦੇ ਵਿੱਚ ਪੰਜ ਪੈਸੇ ਦਾ ਵਿਕਾਸ ਨਹੀਂ ਕਰਾਇਆ ਗਿਆ ਨਾ ਤਾਂ ਇਹ ਸਾਨੂੰ ਸੋਲਰ ਸਿਸਟਮ ਦੀ ਸਹੂਲਤ ਦਿੱਤੀ ਆ ਪੰਜਾਬ ਸਰਕਾਰ ਨੇ ਜਾਂ ਸੈਂਟਰ ਨੇ ਜਿਹੜੇ ਜੋ ਫਰੀਕੋਟ ਜ਼ਿਲ੍ਹੇ ਨੂੰ ਬਾਹਰ ਕੀਤਾ ਗਿਆ ਸਾਡੇ ਇੱਥੋਂ ਦੇ ਐਮਐਲਏ ਸਪੀਕਰ ਜਿਨ੍ਹਾਂ ਦਾ ਰਵੱਈਆ ਜਾਂ ਉਹ ਕੱਲ੍ਹ ਬਾਅਦ ਸਾਹਮਣੇ ਆ ਗਈ ਵੀ ਸਰਕਾਰ ਚ ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਜੇ ਪੁੱਛਗਿੱਛ ਹੁੰਦੀ ਤਾਂ ਇਹਨਾਂ ਲੋਕਾਂ ਦੀ ਵੀ ਸੁਣੀ ਜਾਂਦੀ ਕਿਉਂਕਿ ਉਹਦੇ ਚ ਉਹਨਾਂ ਨੂੰ ਬਾਹਰ ਕੀਤਾ ਗਿਆ ਕੱਲ੍ਹ ਪਾਸੋਂ ਖੇਤੀ ਨੀਤੀ ਤੇ ਉਹਨਾਂ ਨੇ ਆਪਦਾ ਪੇਸ਼ ਕੀਤਾ ਜਿਹੜਾ ਖਰੜਾ ਉਹਦੇ ਚੋਂ ਜ਼ਿਲ੍ਹਾ ਫਰੀਕੋਟ ਨੂੰ ਬਾਹਰ ਰੱਖਿਆ ਗਿਆ ਕੀ ਆਪਾਂ ਆਸ ਕਰ ਸਕਦੇ ਆ ਇਹਨਾਂ ਸਰਕਾਰਾਂ ਤੋਂ ਦੇ ਪਰ ਕੱਲ ਦੀ ਸਰਕਾਰ ਜੀ 90 ਐਮਐਲਏ ਲੋਕਾਂ ਨੇ ਇਸ ਗੱਲ 'ਚ ਬਣਾ ਤੇ ਕਿ ਸਾਨੂੰ ਬਦਲਾਅ ਚਾਹੀਦਾ ਤੇ ਉਹਨਾਂ ਨੇ ਕੀ ਵਿਖਾਇਆ ਆਪਾਂ ਨੂੰ ਸਾਨੂੰ ਖੇਤੀ ਨੀਤੀ ਜੋ ਬਾਅਦ ਸਾਨੂੰ ਸੋਲੋ ਸਿਸਟਮ ਜੋ ਬਾਅਦ ਸਾਡੀਆਂ ਛੜਕਾਂ ਦੀ ਮੁਰੰਮਤ ਹੋ ਗਈ ਸਾਡੀ ਕਮੇਟੀ ਆਪਦੇ ਮਲਬੂਤੇ ਦੇ ਉੱਥੇ ਉਹ ਰੱਖਿਆ ਤੇ ਜਾਂ ਟੈਂਪੂਆਂ ਦੇ ਘੱਲ-ਘੱਲ ਤੇ ਮੁਲਾਜ਼ਮਾਂ ਨੂੰ ਪਾਸ ਚਲਵਾਏ ਧੰਨਵਾਦ ਕਰਦੇ ਹਾਂ ਕਮੇਟੀ ਦਾ ਜ਼ਿਲ੍ਹੇ ਦੀ ਦਾ ਇਹਨਾਂ ਨੇ ਫਿਰ ਵੀ ਜਿੰਮੇਵਾਰੀ ਸਮਝਦੇ ਆਪ ਦੀ ਜ਼ਿੰਮੇਵਾਰੀ ਨਿਭਾਈ ਆ ਪਾਪਾ ਖੀਦਾ ਮੇਲਾ ਕਰਕੇ ਪਰ ਸਰਕਾਰ ਤੋਂ ਸਾਨੂੰ ਕੋਈ ਝਾਕ ਨਹੀਂ ਇਸੇ ਡਿਵੈਲਪਮੈਂਟ ਸੈਂਟਰ ਦੇ ਜਿਹੜੀਆਂ ਮੰਗਾ ਸਾਨੂੰ ਪ੍ਰਧਾਨ ਜੀ ਨੇ ਪਹਿਲਾਂ ਤੁਹਾਡੇ ਧਿਆਨ ਚ ਬੀਤੀਆਂ ਤੁਹਾਨੂੰ ਇਹ ਸਰਕਾਰ ਤੋਂ ਆਸਾ ਉਮੀਦਾਂ ਲੈ ਚੁੱਕੀਆਂ ਇਸੇ ਕਰਕੇ ਲੋਕਾਂ ਨੂੰ ਅਪੀਲ ਕਰਦਾ ਹਾਂ ਵੱਧ ਤੋਂ ਵੱਧ ਜਥੇਬੰਦ ਹੋ ਜਿਹੜੀ ਲੜਾਈ ਆਪਾਂ ਨੂੰ ਆਪਦੇ ਬਲਬੂਤੋਂ ਲੜਨੀ ਪਵੇਗੀ ਦੇਖਿਓ ਪਿਛਲੇ ਦਿਨੀ ਡੀਪੀ ਨਗਰੀ ਖਾਦ ਨੂੰ ਲੈ ਕੇ ਵੀ ਬਹੁਤ ਆ ਵਿਵਾਦਾਂ ਦੇ ਵਿੱਚ ਡਿਸਕਸ ਬੜਾ ਲੇਟ ਮੁੱਦਾ ਉੱਠਿਆ ਕੋਈ ਤੁਸੀਂ ਘਟੋ ਘਟ ਸਿਜਨ ਨਾਂ ਗਿਆ ਕੋਈ ਚੋਣਾ ਲਾਉਣ ਤੋਂ ਪਹਿਲਾਂ ਦੀ ਗੱਲ ਹੈ ਜਿਦੋਂ ਮhalla ਸਰਕਾਰ ਨੇ ਉਹ R&P ਮੁਹਈਆ ਕਰਾਈ ਤੇ ਨਾ ਆਫਸਰਾਂ ਨੇ ਕੁਝ ਕੰਪਨੀਆਂ ਨਾਲ ਕੇ ਜਿਹੜੀ ਉਹ ਘਟੀਆਂ D&P ਸੀ ਉਹਨੂੰ ਸਾਈਟਾਂ 'ਚ ਭੇਜਿਆ ਹਾਲਾਂਕਿ ਆਪਣੇ ਬਹੁਤ ਘਟਾ ਇੱਧਰ ਅ ਦੁਆਬੇ 'ਚ ਜ਼ਿਆਦਾ ਆਈ ਸੀ ਜਾਂ ਮਾਝੇ 'ਚ ਲਾ ਲੋ ਉੱਥੇ ਥੋੜੀ ਜਿਹੀ ਵਧ ਗਿਣਤੀ ਚਾਈ ਸੀ ਆਪਣੇ ਬਹੁਤ ਘਟਾ ਆਈ ਸੀ ਪਰ ਉਹਨੂੰ ਕਿਸਾਨਾਂ ਤੱਕ ਵੀ ਵੰਡਿਆ ਗਿਆ ਨਾ ਤਾਂ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਸਮਝੀ ਵੀ ਅਸੀਂ ਚੈੱਕ ਕਰ ਗਏ ਨਾ ਸਾਡੇ ਸੁਸਾਇਟੀ ਵਾਲਿਆਂ ਦਾ ਕਰਨਾ ਕੀ ਹੈ ਕਿਉਂਕਿ ਮਾਲ ਫਰ ਦੀ ਜ਼ਿੰਮੇਵਾਰੀ ਬੰਦੀ ਹੈ ਜਿਨ੍ਹਾਂ ਨੇ ਮੁਹਈਆ ਕਰਾਉਣਾ ਉਹ ਆਪ ਦੀ ਜ਼ਿੰਮੇਵਾਰੀ ਤੋਂ ਭੱਜ ਗਈ ਇਹਦੇ ਇਹਨਾਂ ਨੂੰ ਪਤਾ ਸੀ ਉਹ ਜਿੱਟੀਆਂ ਦਾ ਥਾਂ ਬਣ ਗਿਆ ਲੋਕਾਂ ਤੋਂ ਗਾਲਾਂ ਮਿਲੀਆਂ ਸਰਕਾਰ ਦਾ ਨੁਕਸਾਨ ਕਰਾਉਣਾ ਜਿੰਨਾ ਕਿ ਇਹਨਾਂ ਨੂੰ ਪਤਾ ਹੀ ਸਮਾਨ ਚੁਕਾ ਕੇ ਤੁੱਥ-ਮੁੱਥ ਕਰ ਲਿਆ ਜਿੰਨਾ ਕਿਸਾਨਾਂ ਨੇ ਉਹ ਡੀਏਪੀ ਵਾਣਾ ਚ ਪਾ ਲਈ ਉਹਨਾਂ ਨੂੰ ਪੰਜ ਪੈਸੇ ਦਾ ਲਾਭ ਨਹੀਂ ਹੋਇਆ ਉਹਨਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਫਸਲ ਵੀ ਕੱਟੀ ਆ ਕੋਈ ਸਾਡੀ ਪੰਜਾਬ ਸਰਕਾਰ ਦੀ ਨਲਕੀ ਆ ਕਿੱਥੇ-ਕਿੱਥੇ ਗਣਾਵਾਂ ਦੀ